ਆਹ ਦੇਖੋ ਪਟਾਕੇ ਪਟਾਕੇ ਪਟਾਕੇ, ਦਿਵਾਲੀ ਤੋਂ ਪਹਿਲਾਂ ਹੀ ਪਾਤੇ ਪਟਾਕੇ ਬਈ। ਦੋ ਸੌ ਪੈਂਹਠ ਚ ਕੈਟਲੌਗ ਵਾਲੇ ਸੂਟ।
ਵੱਡੀ ਆਫਰ, ਪਸ਼ਮੀਨਾ ਦੇ ਸੂਟ ਹਜ਼ਾਰ ਦੇ ਚਾਰ ਕਰਤੇ ਆ, ਢਾਈ ਸੌ ਰੁਪਏ ਸੂਟ ਕਰਤਾ, ਉਹ ਵੀ ਸ਼ੋਲ ਦੇ ਨਾਲ ਕਰ। ਆ ਚੱਕੋ ਵੈਲਵਟ ਦਾ ਸੂਟ, ਗਲੇ ਦੇ ਕੰਮ, ਰੰਗ, ਕਲਰ, ਡਿਜ਼ਾਈਨ, ਮੈਂ ਕਹਿੰਦਾ ਆਪਣੀ ਪਸੰਦ ਦਾ ਸੂਟ ਲੋ। ਓਏ ਹੋਏ ਹੋਏ ਹੋਏ। ਤੇ ਵੱਡਾ ਫਾਇਦਾ ਕੀ ਕਰਤਾ? ਤਿੰਨ ਸੌ ਰੁਪਏ ਦਾ ਸੂਟ।
ਉਹ ਤੇਰਾ ਭਲਾ ਹੋਵੇ।
ਭਾਂਡਿਆਂ ਦੀ ਸੇਲ ਲੱਗਦੀ ਆ, ਲੱਗਦੀ ਨਾ ਭਾਂਡੇ ਨਵੇਂ ਲੈਣੇ, ਉਦਾਂ ਹੀ ਆਪਾਂ ਸੂਟਾਂ ਦੀ ਉਹ ਸੇਲ ਲਾਤੀ ਹੈ।
ਹਾਂਜੀ
ਚਾਰ ਸੌ ਪੱਚੀ ਰੁਪਏ ਦਾ ਸੂਟ
ਲਓ, ਚਾਰ ਸੌ ਪੱਚੀ ਦੇ ਵਿੱਚ ਸੂਟ, ਟੌਪ ਦਾ ਕੱਪੜਾ, ਆ ਕੇ ਫੀਲ ਕਰਕੇ ਦੇਖ ਲਿਓ, ਰੰਗ ਬਹੁਤ ਸੋਹਣੇ ਸੋਹਣੇ ਆ।
ਭਾਜੀ, ਸੂਰਤ ਦੇ ਰੇਟ ਤੇ ਇੱਕੋ ਹੀ ਦੁਕਾਨ ਕੱਪੜਾ ਦੇ ਰਹੀ ਹੈ ਪੰਜਾਬ 'ਚ। ਆਹ ਲਓ ਚਾਰ ਸੌ ਰੁਪਏ ਦਾ ਸੂਟ ਮਸਲੀਨ ਦਾ। ਮੈਂ ਕਿਹਾ ਜੀ ਇੱਕ ਤੋਂ ਇੱਕ ਰੇਂਜ ਲਾਂਗੇ, ਇੱਕ ਤੋਂ ਇੱਕ ਰੇਟ ਦਾ ਧਮਾਕਾ ਲਾਂਗੇ।
ਵੱਡੇ ਵੱਡੇ ਸ਼ੋਰੂਮਾਂ 'ਚ ਡੰਮੀਆਂ ਤੇ ਲਾ ਕੇ ਪੰਦਰਾਂ ਪੰਦਰਾਂ ਸੌ, ਸੋਲਾਂ ਸੋਲਾਂ ਸੌ, ਬਾਬੇ ਦੀ ਹੱਟੀ ਸਾਢੇ ਚਾਰ ਸੌ। ਲੈ ਜਾਓ, ਸਾਢੇ ਚਾਰ ਸੌ ਦੇ ਸ਼ੀਸ਼ਿਆਂ ਵਾਲੇ ਸੂਟ ਦੇ ਦਿੱਤੇ ਤੁਹਾਨੂੰ
ਇਹ ਸੂਟ ਕਰੇਬ ਦੇ ਉੱਪਰ ਭਾਜੀ ਸਾਢੇ ਤਿੰਨ ਸੌ।
ਪੰਦਰਾਂ ਸੌ, ਸਾਢੇ ਤਿੰਨ ਸੌ ਸੂਟ ਆ।
ਆ ਚੱਕੋ ਕਰੇਬ ਤੇ ਸਾਢੇ ਤਿੰਨ ਸੌ।
ਆਹ ਦੇਖੋ ਤਾਂ ਦੇ ਦੂ ਕੋਈ ਜਿਹੜਾ ਵਿਆਹ ਸ਼ਾਹੀ ਦਾਜ ਦਾ ਕੱਪੜਾ ਪੰਜਾਹ ਹਜ਼ਾਰ ਦਾ, ਬਾਬੇ ਦੀ ਹੱਟੀ ਨੇ ਪੰਦਰਾਂ ਵੀਹ ਹਜ਼ਾਰ ਦੇ ਦੇਣਾ।
ਭਾਜੀ ਇੱਕ ਇੱਕ ਸੂਟ ਲਾਜਵਾਬ, ਸੋਹਣੇ ਤੋਂ ਸੋਹਣਾ ਸੂਟ।
ਹਾਂਜੀ,
ਮੈਂ ਕਹਿੰਦਾ ਕਮਾਲ ਕਰਤੀ ਆ, ਪੀਸ ਨੇ ਦਾ ਧਮਾਕਾ ਹੀ ਪਾਤਾ ਵੀਰੇ। ਪੀਸ ਨੇੜੇ ਕਰਕੇ ਦਿਖਾ ਦੇ।
ਕੋਈ ਬਾਰਾਂ ਨਹੀਂ, ਕੋਈ ਪੰਦਰਾਂ ਸੌ ਨਹੀਂ, ਤੁਸੀਂ ਚੈੱਕ ਕਰ ਲਓ ਪੰਜ ਪੰਜ ਸੌ ਚ।
ਆਹ ਦੇਖੋ ਪਿਓਰ ਔਰਗੈਂਜ਼ਾ ਦੇ ਹੈਂਡ ਵਰਕ ਦਾ ਕੰਮ, ਠੀਕ ਹੈ।
ਹਾਂਜੀ
ਚੌਦਾਂ ਸੌ ਪਚਾਨਵੇਂ, ਸੋਲਾਂ ਸੌ ਪਚਾਨਵੇਂ, ਐਦਾਂ ਦੇ ਕਲਰ ਚਾਰਟ ਪਿਓਰ ਦੇ ਦੇਸੀ ਘਿਓ ਭਾਜੀ ਆਪਾਂ ਵੱਡੀ ਆਫਰ 'ਚ ਦੇ ਦਿੱਤੇ ਆ ਛੇ ਸੌ ਰੁਪਏ ਦਾ।
ਹਾਂਜੀ, ਨਾ ਅਠਾਰਾਂ ਸੌ ਲੈਣਾ, ਨਾ ਦੋ ਹਜ਼ਾਰ ਲੈਣਾ, ਸਿਰਫ ਸਾਢੇ ਸੱਤ ਸੌ, ਪੰਦਰਾਂ ਸੌ ਦੇ ਦੋ ਇਦਾਂ ਦੇ ਡਿਜ਼ਾਈਨਰ ਪੀਸ।
ਵਿਆਹ ਸ਼ਾਦੀਆਂ ਦੇ ਗਿਫਟ ਕਰਨ ਨੂੰ ਸੂਟ ਭਾਜੀ ਬ੍ਰਾਂਡ ਦੇ ਰਹੇ ਆ, ਕੁਆਲਿਟੀ ਦੇ ਰਹੇ ਆ। ਘੇਰੇ ਦੇ ਕੰਮ ਦੇਖੋ ਕਿੰਨਾ ਸ਼ਾਨਦਾਰ ਭਾਜੀ ਰਾਜਸਥਾਨੀ ਕੰਮ ਕੀਤਾ। ਆ ਚੱਕੋ ਸੱਤ ਸੌ ਰੁਪਏ ਹੋਲਸੇਲ।
ਦੇਖੋ ਮੇਰੀ ਸਿੱਧੀ ਜੀ ਗੱਲ ਸਮਝ ਲਓ, ਜੇ ਤੁਸੀਂ ਰਿਟੇਲ ਦੀ ਦੁਕਾਨ ਤੇ ਸ਼ੋਰੂਮ ਤੇ ਜਾਣਾ ਤੇ ਦੋ ਹਜ਼ਾਰ ਦਾ ਸੂਟ ਮਿਲਣਾ, ਜੇ ਬਾਬੇ ਦੀ ਹੱਟੀ ਤੇ ਆਉਣਾ ਹੋਲਸੇਲ ਰੇਟਾਂ ਸਾਢੇ ਛੇ ਸੌ ਦਾ ਮਿਲਣਾ, ਮਤਲਬ ਦੋ ਹਜ਼ਾਰ ਵਾਲਾ ਸੂਟ ਸਾਢੇ ਛੇ ਸੌ।
ਹੁਣ ਐਦਾਂ ਦਾ ਸੂਟ ਬਾਜ਼ਾਰ 'ਚ ਨਾ ਸ਼ੋਰੂਮ 'ਚ ਪੰਦਰਾਂ ਸੌ ਤੋਂ ਘੱਟ ਕੋਈ ਨਹੀਂ ਦਿੰਦਾ। ਆਹ ਦੀਵਾਲੀ ਧਮਾਕਾ, ਆਹ ਚੱਕੋ ਸਾਢੇ ਸੱਤ ਸੌ ਰੁਪਏ ਦਾ ਸੂਟ ਭਾਜੀ। ਚੀਜ਼ ਦੇਖੋ ਬਣੀ ਹੋਈ, ਕੰਮ ਦੇਖੋ ਕੀਤਾ ਹੋਇਆ ਘੇਰੇ ਤੇ, ਪਿਓਰ ਦਾ ਦੁਪੱਟਾ, ਰੰਗ ਪੰਜ, ਰੇਟ ਛੇ ਸੌ।
ਹਾਂਜੀ ਬਈ, ਪਹਿਲਾਂ ਤਾਂ ਪੂਰੇ ਪੰਜਾਬ ਤੋਂ ਸਸਤਾ ਕੱਪੜਾ ਲੈ ਜਾਓ, ਜਿੰਨਾ ਕੱਪੜਾ ਵਿਕ ਗਿਆ ਪ੍ਰੋਫਿਟ ਰੱਖ ਲਓ, ਨਹੀਂ ਵਿਕਿਆ ਸਾਨੂੰ ਵਾਪਸ ਦੇ ਜਾਓ, ਮਤਲਬ ਨੁਕਸਾਨ ਇੱਕ ਰੁਪਈਏ ਦਾ ਵੀ ਹੈ ਨਹੀਂ ਜੀ।
ਸਰਦੀਆਂ ਦੇ ਤੋਹਫੇ ਐਦਾਂ ਦੇ ਕਲਰ ਚਾਰਟ, ਸੋਹਣੇ ਤੋਂ ਸੋਹਣਾ ਸੂਟ ਭਾਜੀ ਤਿੰਨ ਸੌ ਰੁਪਏ ਕਰਤਾ ਆ। ਇਹ ਬ੍ਰਾਂਡ ਨੇ ਬ੍ਰਾਂਡ ਭਾਜੀ। ਆ ਦੇਖੋ ਆ ਕੰਮ ਦਿਖਾ ਵੀਰੇ ਨੇੜੇ ਕਰਕੇ ਜਰਾ, ਬਹੁਤ ਪਿਆਰੀ ਚੀਜ਼। ਉੱਨੀ ਪਚਾਨਵੇਂ, ਦੋ ਹਜ਼ਾਰ ਪਚਾਨਵੇਂ, ਸ਼ੋਰੂਮਾਂ 'ਚ ਐ ਲੱਗਾ ਹੁੰਦਾ ਡੰਮੀ ਤੇ, ਆਪਾਂ ਦੇਣਾ ਅੱਠ ਸੌ ਰੁਪਏ ਦਾ।
ਹਾਂਜੀ, ਹੁਣ ਤੁਸੀਂ ਦੇਖੋ ਉੱਨੀ ਸੌ ਪਚਾਨਵੇਂ, ਦੋ ਹਜ਼ਾਰ ਵਾਲੇ ਸੂਟ ਵੀ ਅੱਠ ਸੌ, ਰੰਗ ਚੈੱਕ ਕਰੋ ਤੁਸੀਂ।
ਜਲਦੀ ਜਲਦੀ ਆ ਜਾਓ ਬਾਬੇ ਦੀ ਹੱਟੀ ਤੇ ਵੱਡੇ ਫੇਰੇ, ਐਦਾਂ ਦੇ ਸੂਟ, ਐਦਾਂ ਦੇ ਧਮਾਕੇ। ਕੰਮ ਦੇਖੋ ਕੀਤਾ ਹੋਇਆ, ਇੱਕ ਤੋਂ ਇੱਕ ਲਗਜ਼ਰੀ ਸੂਟ, ਸੇਲ ਲਾਤੀ ਹੈ ਪੰਜ ਪੰਜ ਸੌ ਰੁਪਏ, ਪੰਜ ਪੰਜ ਸੌ ਰੁਪਏ।
ਹਾਂਜੀ, ਤੁਸੀਂ ਇਹ ਚੈੱਕ ਕਰ ਲਓ, ਕੋਈ ਅਸੀਂ ਢਾਈ ਸੌ ਚ, ਕੋਈ ਤਿੰਨ ਸੌ, ਕੋਈ ਪੰਜ ਸੌ, ਕੋਈ ਅੱਠ ਸੌ, ਹਜੇ ਹਜ਼ਾਰ ਤੱਕ ਨਹੀਂ ਪਹੁੰਚੇ, ਉਹਦੇ ਵਿੱਚ ਹੀ ਇੰਨੀ ਵੈਰਾਈਟੀ ਆ। ਪਰ ਜੇ ਤੁਸੀਂ ਹੈਵੀ ਦੇ ਵਿੱਚ ਵੀ ਲੈਣੇ ਵਿਆਹ ਸ਼ਾਦੀਆਂ ਵਾਲੇ, ਮੈਂ ਕਿਹਾ ਕੋਕੇ ਪੀਸ ਆ ਕੋਕੇ ਸਾਡੇ ਕੋਲ, ਜਿਹੜੇ ਪੰਜ ਪੰਜ ਹਜ਼ਾਰ ਵਾਲੇ ਆ, ਤੁਹਾਨੂੰ ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਸੂਟ ਦੇ ਦੇਣੇ ਆ, ਐਡਾ ਵੱਡਾ ਫਾਇਦਾ ਆ।
ਬਾਕੀ ਤੁਸੀਂ ਕਰੋ ਤਿਆਰੀ ਬਾਬੇ ਰੇਟ ਤੇ ਆਉਣ ਦੀ ਜਲਦੀ ਜਲਦੀ। ਜ਼ਿਲ੍ਹਾ ਜਲੰਧਰ ਹੈ, ਜਲੰਧਰ ਬੱਸ ਅੱਡਾ ਮੇਨ ਹੈ, ਉਹਦੇ ਸਾਹਮਣੇ ਸੰਗਮ ਹੋਟਲ, ਇੱਕਦਮ ਉਹਦੇ ਨਾਲ ਬਾਬੇ ਦੀ ਹੱਟੀ। ਨੰਬਰ ਹੈ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ। ਜਲਦੀ ਆ ਜਾਓ, ਲੇਟ ਨਾ ਹੋ ਜਾਣਾ। ਸਤਿ ਸ੍ਰੀ ਅਕਾਲ ਜੀ।
ਆ ਜਾਓ ਜੀ, ਵੱਡੇ ਫਾਇਦੇ ਆ।